ਅਜਬ ਕੌਮ ਤੇ ਅਜਬ ਐ ਅਣਖ ਇਹਦੀ, ਇਹਦੀ ਖੇਡ ਵੀ ਅਜਬ ਸੰਸਾਰ ਉੱਤੇ। ਕਿਤੇ ਖੇਡੇ ਆਰਿਆਂ ਦੇ ਦੰਦਿਆਂ ਤੇ, ਫਰੁੱਖ ਸੀਅਰ ਦੀ ਕਿਤੇ ਤਲਵਾਰ ਉੱਤੇ। ਕਿਤੇ ਅੱਗ ਦੇ ਸ਼ੋਲਿਆਂ ਨਾਲ ਖੇਡੇ, ਕਿਤੇ ਖਾਨੂ ਦੀ ਜ਼ੁਲਮੀ ਕਟਾਰ ਉੱਤੇ। ਕਿਤੇ ਅਣਖ ਦੀ ਦੇਵੀ ਨੂੰ ਵਰਨ ਖਾਤਰ ਖੇਡੇ ਨੇਜ਼ਿਆਂ ਦੀ ਤਿੱਖੀ ਧਾਰ ਉੱਤੇ। 40 ਮੁਕਤਿਆਂ ਦੀ ਯਾਦ 'ਚ ਹਰ ਸਾਲ ਲੱਗਣ ਵਾਲਾ ਮਾਘੀ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ ਦੇ ਪਾਵਨ ਧਰਤੀ ਉੱਪਰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਉਹ ਪਵਿੱਤਰ ਸਥਾਨ ਜਿੱਥੇ ਸਿੱਖਾਂ ਦੇ ਦਸ਼ਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ 40 ਸਿੰਘਾਂ ਦੀ ਟੁੱਟੀ ਗੰਢੀ ਸੀ ਤੇ ਸਿੱਖਾਂ ਵੱਲੋਂ ਦਿੱਤੇ ਬੇਦਾਵੇ ਨੂੰ ਪਾੜ ਦਿੱਤਾ ਸੀ ਤੇ ਇਸੇ ਜਗ੍ਹਾ ਸ਼ਹੀਦ ਹੋਏ 40 ਸਿੰਘਾਂ ਨੂੰ ਮੁਕਤੀ ਦਿੱਤੀ ਸੀ। ਮੁਕਤੀ ਦਾ ਸਥਾਨ ਸ਼੍ਰੀ ਮੁਕਤਸਰ ਸਾਹਿਬ। ਗੱਲ ਉਹਨਾਂ ਵੇਲਿਆਂ ਦੀ ਹੈ ਜਦ ਮਈ 1704 ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਮੁਗਲ ਹਕੂਮਤ ਦੀਆਂ ਫੌਜਾਂ ਨੇ ਘੇਰਾ ਪਾ ਲਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਾਫੀ ਦਿਨ ਮੁਗਲਾਂ ਨਾਲ ਯੁੱਧ ਕੀਤਾ। ਹਾਲਾਤ ਅਜਿਹੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਖਾਣ ਪੀਣ, ਰਾਸ਼ਨ, ਰਸਦਾਂ ਸਭ ਖਤਮ ਹੋ ਗਿਆ। ਸਿੰਘਾਂ ਕੋਲੋਂ ਭੁੱਖੇ ਰਹਿ ਕੇ ਜੰਗ ਲੜਨਾ ਮੁਸ਼ਕਲ ਹੋ ਗਿਆ। ਇਹਨਾਂ ਵਿੱਚੋਂ 40 ਸਿੰਘਾਂ ਨੇ ਗੁਰੂ ਸਾਹਿਬ ਨੂੰ ਇੱਕ ਕਾਗਜ਼ ਉੱਪਰ ਬੇਦਾਵਾ ਲਿਖ ਕੇ ਦੇ ਦਿੱਤਾ ਕਿ ਅਸੀਂ ਆਪਣੇ ਘਰਾਂ ਨੂੰ ਪਰਤ ਰਹੇ ਹਾਂ, ਅਸੀਂ ਤੇਰੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਸਿੱਖਾਂ ਨੇ ਗੁਰੂ ਜੀ ਨੂੰ ਇਹ ਬੇਦਾਵਾ ਲਿਖ ਕੇ ਜਦੋਂ ਅਨੰਦਪੁਰ ਤੋਂ ਚਾਲੇ ਪਾਏ ਤਾਂ ਸਿੰਘ ਆਪਣੇ ਘਰਾਂ 'ਚ ਵਾਪਸ ਆਏ। ਸਿੰਘਣੀਆਂ ਨੇ ਪੁੱਛਿਆ, ਵਾਪਸ ਕਿਉਂ ਆਏ? ਤਾਂ ਉਹਨਾਂ ਜਵਾਬ ਦਿੱਤਾ ਕਿ ਅਸੀਂ ਬੇਦਾਵਾ ਦੇ ਆਏ ਹਾਂ। ਉਹਨਾਂ ਸਿੰਘਣੀਆਂ ਨੇ ਕਿਹਾ, ਇਸ ਮੁਸੀਬਤ ਦੀ ਘੜੀ 'ਚ ਤੁਸੀਂ ਆਪਣੇ ਗੁਰੂ ਨੂੰ ਇਕੱਲਾ ਛੱਡ ਕੇ ਆਏ ਹੋ। ਕੋਈ ਮੁਸੀਬਤ 'ਚ ਆਪਣੇ ਗੁਰੂ ਤੋਂ ਇਸ ਤਰ੍ਹਾਂ ਬੇਮੁਖ ਕਿਵੇਂ ਹੋ ਸਕਦਾ ਹੈ? ਜੇ ਤੁਸੀਂ ਉਹਨਾਂ ਦੇ ਨਾਲ ਨਹੀਂ ਰਹਿ ਸਕਦੇ ਤੇ ਲਾਹਨਤ ਹੈ ਤੁਹਾਡੇ ਤੇ। ਚੂੜੀਆਂ ਦਿੱਤੀਆਂ ਗਈਆਂ, ਕਿਹਾ, ਤੁਸੀਂ ਘਰਾਂ 'ਚ ਲੁਕ ਕੇ ਬੈਠ ਜਾਓ, ਅਸੀਂ ਗੁਰੂ ਸਾਹਿਬ ਦਾ ਸਾਥ ਦੇਵਾਂਗੀਆਂ। ਬਸ ਗੈਰਤ ਜਾਗੀ ਤੇ ਉਸ ਤੋਂ ਬਾਅਦ ਤੇ ਵਾਪਸ ਗੁਰੂ ਸਾਹਿਬ ਕੋਲ ਚਲੇ ਗਏ। ਉਸ ਵੇਲੇ ਗੁਰੂ ਜੀ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਚੁੱਕੇ ਸਨ। ਗੁਰੂ ਜੀ ਦੀ ਭਾਲ 'ਚ ਚਲਦਿਆਂ ਚਲਦਿਆਂ ਇਹ ਪਹੁੰਚੇ ਖਿਦਰਾਣੇ ਦੀ ਢਾਬ ਤੇ। ਉਧਰ ਮੁਗਲ ਫੌਜਾਂ ਵੀ ਗੁਰੂ ਜੀ ਦੀ ਤਲਾਸ਼ ਇਸ ਖਿਦਰਾਣੇ ਦੀ ਢਾਬ ਤੇ ਪਹੁੰਚੀਆਂ। ਇੱਥੇ ਮੁਕਾਬਲਾ ਹੋਇਆ 40 ਸਿੰਘਾਂ ਦੇ ਨਾਲ। ਮੁਗਲ ਫੌਜਾਂ ਨਾਲ ਸਿੰਘਾਂ ਯੋਧਿਆਂ ਨੇ ਲੜਦਿਆਂ ਲੜਦਿਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਗੁਰੂ ਸਾਹਿਬ ਜਦੋਂ ਉੱਥੇ ਪਹੁੰਚੇ, ਦੇਖਿਆ ਕਿ ਉਹਨਾਂ ਦੇ ਸਿੰਘ ਸ਼ਹੀਦ ਹੋ ਗਏ ਨੇ।
ਗੁਰੂ ਸਾਹਿਬ ਭਾਈ ਮਹਾਂ ਸਿੰਘ ਕੋਲ ਪਹੁੰਚੇ। ਉਸ ਵੇਲੇ ਭਾਈ ਮਹਾਂ ਸਿੰਘ ਹੋਰਾਂ ਦੇ ਸਾਹ ਚੱਲ ਰਹੇ ਸਨ। ਉਹਨਾਂ ਕਿਹਾ, ਗੁਰੂ ਜੀ, ਸਾਥੋਂ ਬੜੀ ਵੱਡੀ ਭੁੱਲ ਹੋ ਗਈ, ਸਾਨੂੰ ਮਾਫ਼ ਕਰ ਦਿਓ। ਅਸੀਂ ਜੋ ਤੁਹਾਨੂੰ ਬੇਦਾਵਾ ਦੇ ਕੇ ਆਏ ਸੀ, ਉਸ ਨੂੰ ਫਾੜ ਦਿਓ, ਸਾਨੂੰ ਬਖਸ਼ ਦਿਓ। ਬਖਸ਼ਣਹਾਰ ਸੁਆਮੀ, ਸਾਡੀ ਟੁੱਟੀ ਗੰਢ ਲਓ। ਅੱਜ ਉਸ ਜਗ੍ਹਾ ਤੇ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹੈ ਅਤੇ ਹਰ ਸਾਲ 40 ਮੁਕਤਿਆਂ ਦੀ ਯਾਦ ਵਿੱਚ ਮਾਘ ਮਹੀਨੇ 'ਚ ਇਸ ਥਾਂ ਤੇ ਸ਼ਹੀਦੀ ਜੋੜ ਮੇਲਾ ਲੱਗਦਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਤਾਦਾਦ 'ਚ ਸਿੱਖ ਸੰਗਤ, ਅਨੇਕਾਂ ਸ਼ਰਧਾਲੂ ਨਤਮਸਤਕ ਹੁੰਦੇ ਨੇ ਅਤੇ ਆਪਣਾ ਜੀਵਨ ਸਫਲਾ ਕਰਦੇ ਨੇ। ਮਾਘ ਦਾ ਮਹੀਨਾ, ਜਿੱਥੇ ਮਾਘੀ ਇੱਕ ਪਵਿੱਤਰ ਤਿਉਹਾਰ ਹੈ, ਪੂਰੇ ਪੰਜਾਬ ਦੇ ਵਿੱਚ ਮਾਘੀ ਮਨਾਈ ਜਾਂਦੀ ਹੈ, ਉੱਥੇ ਹੀ ਪੰਜਾਬ ਤੋਂ ਇਲਾਵਾ ਮਕਰ ਸੰਕ੍ਰਾਂਤੀ ਦੇ ਨਾਮ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਤੁਹਾਨੂੰ ਸਾਰਿਆਂ ਨੂੰ ਮਾਘੀ ਦੇ ਇਸ ਪਾਵਨ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.